Eight point six percent. Topper of the region. Kindly clap your hands together. Hands together, please.
I would like to welcome Mister Balwinder Singh from Kahangarh. Please.
ਅ, ਪਾਤੜਾਂ ਨਿਵਾਸੀਆਂ ਨੂੰ ਹੈਲਿਕਸ ਸਕੂਲ ਵੱਲੋਂ, ਉਹਨਾਂ ਦੇ ਬੱਚਿਆਂ ਵੱਲੋਂ ਅ, ਮੈਂ ਇਲਾਕਾ ਨਿਵਾਸੀਆਂ ਨੂੰ ਵਧਾਈ ਦਿੰਦੀ ਹਾਂ ਕਿ ਸਾਡੇ ਸਕੂਲ ਦੇ ਜਿਹੜੇ ਸਟੂਡੈਂਟਸ ਨੇ, ਉਹਨਾਂ ਨੇ ਪੁਰਾਣੀਆਂ ਜੋ ਪਹਿਲਾਂ ਸਾਡੇ ਬੱਚੇ ਜਿਵੇਂ ਅਚੀਵਮੈਂਟਸ ਕਰ ਰਹੇ ਨੇ, ਉਹਨਾਂ ਨੂੰ ਬਹੁਤ ਉਸੇ ਤਰੀਕੇ ਨਾਲ ਮੇਨਟੇਨ ਰੱਖਿਆ ਹੈ। ਤੇ ਸਾਡੇ ਅ, ਸਕੂਲ ਦੇ ਟੈਂਥ ਕਲਾਸ ਦਾ ਬੱਚਾ ਆਰਵ ਗਰਗ ਅਠਾਨਵੇਂ ਪੁਆਇੰਟ ਛੇ ਪਰਸੈਂਟ ਮਾਰਕਸ ਲੈ ਕੇ ਟੌਪ ਚੋਂ ਰੀਜਨ ਰਿਹਾ ਤੇ ਡਿਸਟ੍ਰਿਕਟ ਚੋਂ ਪਹਿਲੇ ਦਸ ਸਟੂਡੈਂਟਸ ਦੇ ਵਿੱਚ ਹੈ ਉਹ ਬੱਚਾ। ਤੇ ਕਨਿਸ਼ਕਾ ਇੱਥੇ ਕੰਪੀਟੀਸ਼ਨ ਬਹੁਤ ਹਾਰਡ ਸੀ। ਅ, ਅਠਾਨਵੇਂ ਤੋਂ ਛਿਆਨਵੇਂ ਪਰਸੈਂਟ ਤੱਕ ਚਾਰ ਬੱਚੇ ਨੇ, ਜਿਸ 'ਚ ਅਠਾਨਵੇਂ ਪੁਆਇੰਟ ਛੇ ਆਰਵ ਗਰਗ ਦੇ ਨੇ, ਕਨਿਸ਼ਕਾ ਦੇ ਅਠਾਨਵੇਂ ਪੁਆਇੰਟ ਦੋ ਹੈ ਤੇ ਯਸ਼ਿਕਾ ਗਰਗ ਦੇ ਅਠਾਨਵੇਂ ਪਰਸੈਂਟ ਹੈ ਤੇ ਅਮਿਤ ਦੇ ਅਠਾਨਵੇਂ ਪਰਸੈਂਟ ਹੈ। ਉਸ ਤੋਂ ਬਾਅਦ ਅਗਰ ਆਪਾਂ ਓਵਰਆਲ ਰਿਜ਼ਲਟ ਦੀ ਗੱਲ ਕਰੀਏ ਤਾਂ ਸੌ ਐਂਡ ਸੌ ਪਰਸੈਂਟ ਸਾਡਾ ਰਿਜ਼ਲਟ ਹੈ, nobody is fail, and ninety-five percent to ninety-eight percent point six percent ਅਠਾਰਾਂ ਬੱਚੇ ਨੇ, ਅਠਾਰਾਂ ਬੱਚੇ ਨੇ ਜਿਨ੍ਹਾਂ ਦੇ ਪਚਾਨਵੇਂ ਪਰਸੈਂਟ ਤੋਂ ਵੱਧ ਨੰਬਰ ਨੇ। ਤੇ ਉਸ ਤੋਂ ਬਾਅਦ ਨੱਬੇ ਤੋਂ ਚੁਰਾਨਵੇਂ ਪੁਆਇੰਟ ਨੌਂ ਤੱਕ ਪੱਚੀ ਬੱਚੇ ਨੇ, ਮਤਲਬ ਟੋਟਲ ਤਰਤਾਲੀ ਬੱਚੇ ਨੇ ਜਿਨ੍ਹਾਂ ਦੇ ਅ, ਅ, ਨੰਬਰ ਨੱਬੇ ਪਰਸੈਂਟ ਤੋਂ ਉੱਪਰ ਨੇ। ਔਰ ਉਸ ਤੋਂ ਬਾਅਦ ਅੱਸੀ ਪਰਸੈਂਟ ਤੋਂ ਨੜਿਨਵੇਂ, ਅ, ਨੜਿੰਨਵੇਂ ਪਰਸੈਂਟ ਤੱਕ ਚੁਹੱਤਰ ਬੱਚਿਆਂ ਦੇ ਨੰਬਰ ਨੇ ਔਰ ਸੱਤਰ ਤੋਂ ਅ, ਉਨਾਸੀ ਤੱਕ ਇਕਤਾਲੀ ਸਟੂਡੈਂਟਸ ਦੇ ਨੰਬਰ ਨੇ ਤੇ ਸੱਠ ਤੋਂ ਉਨਾਸੀ ਪਰਸੈਂਟ ਤੱਕ ਤੇਤੀ ਸਟੂਡੈਂਟਸ ਦੇ ਨੰਬਰ ਨੇ ਤੇ ਕਿਸੇ ਵੀ ਬੱਚੇ ਦੇ ਨੰਬਰ ਸੱਠ ਪਰਸੈਂਟ ਤੋਂ ਘੱਟ ਨਹੀਂ ਆਏ। ਸੋ ਉਸ ਤੋਂ ਬਾਅਦ ਆਪਾਂ ਅਗਰ ਬਾਰ੍ਹਵੀਂ ਦੇ ਰਿਜ਼ਲਟ ਦੀ ਗੱਲ ਕਰੀਏ ਤਾਂ ਸਾਡੇ ਜਿਹੜੇ ਸਟੂਡੈਂਟਸ ਨੇ, ਗੁਰਕਰਮਨ ਜੋਤ ਸਿੰਘ ਕਾਮਰਸ ਦੇ ਵਿੱਚ ਦਾ ਸਟੂਡੈਂਟ ਹੈ ਇਹ, ਇਹਦੇ ਸਤਾਨਵੇਂ ਪੁਆਇੰਟ ਦੋ ਪਰਸੈਂਟ ਮਾਰਕਸ ਨੇ ਤੇ ਜਸਨੂਰ ਕੌਰ ਛਿਆਨਵੇਂ ਪੁਆਇੰਟ ਚਾਰ ਐਂਡ ਅਨਮੋਲ ਕੌਰ ਛਿਆਨਵੇਂ ਪੁਆਇੰਟ ਦੋ ਮਾਰਕਸ ਹੈ ਇਹਦੇ। ਤੇ ਇਕਾਨਵੇਂ ਪਰਸੈਂਟ ਤੋਂ ਉੱਪਰ, ਅ, ਸਤਾਨਵੇਂ ਪੁਆਇੰਟ ਦੋ A one grade ਹੁੰਦਾ ਹੈ। ਜੇ ਨੱਬੇ ਪਰਸੈਂਟ ਬੱਚਾ ਨੰਬਰ ਲੈ ਰਿਹਾ ਤਾਂ ਉਹ A to grade ਚ ਆਉਂਦਾ ਹੈ, ਮਤਲਬ A one grade ਹੈ ਉਹ ਇਕਾਨਵੇਂ ਤੋਂ ਸਟਾਰਟ ਹੋ ਰਿਹਾ ਹੈ, ਉਹਦੇ 'ਚ ਸਾਡੇ ਅਠਾਰਾਂ ਬੱਚੇ ਨੇ। ਔਰ ਇਸ ਤੋਂ ਬਾਅਦ ਇਕਾਸੀ ਤੋਂ ਨੜਿੰਨਵੇਂ ਪੁਆਇੰਟ ਨੌਂ ਪਰਸੈਂਟ ਤੱਕ ਪੰਤਾਲੀ ਸਟੂਡੈਂਟਸ ਨੇ, ਇਕਹੱਤਰ ਤੋਂ ਉਨਾਸੀ ਪੁਆਇੰਟ ਨੌਂ ਤੱਕ ਉਣੰਜਾ ਸਟੂਡੈਂਟਸ ਹੈ ਔਰ ਇਕਸਠ ਤੋਂ ਉਨਾਸੀ ਪੁਆਇੰਟ ਨੌਂ ਤੱਕ ਅਠੱਤੀ ਸਟੂਡੈਂਟਸ ਹੈ। ਸੋ ਪੰਜਾਹ to sixty percent only, fifty-five to sixty percent only ਦਸ ਸਟੂਡੈਂਟਸ ਹੈ। ਸੋ ਅਸ- ਅ, ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਮੈਂ ਇਹਦਾ ਜਿਹੜਾ ਸਿਹਰਾ ਹੈ ਉਹ ਆਪਣੇ ਟੀਚਰਸ ਦੇ ਸਿਰ ਤੇ ਤੇ ਬੱਚਿਆਂ ਦੇ ਹਾਰਡ ਵਰਕ ਦੇ ਸਿਰ ਤੇ ਬੰਨ੍ਹਦੀ ਹਾਂ, because ਜਿਹੜੇ ਬੱਚੇ ਨੇ ਉਹਨਾਂ ਦੀ ਸੈਲਫ ਸਟੱਡੀ ਵੀ ਬਹੁਤ ਰਿਕੁਆਇਰਡ ਹੈ। ਤੇ ਅੱਜ ਕੱਲ੍ਹ ਦੇ ਟਾਈਮ 'ਚ ਜਦੋਂ ਇਹ ਫ- ਫੋਨ ਦਾ ਯੁੱਗ ਹੈ ਜਾਂ ਟੀਵੀ ਬੱਚੇ ਵਾਚਿੰਗ ਜ਼ਿਆਦਾ ਕਰਦੇ ਨੇ, ਤਾਂ ਮੇਰੀ ਸਾਰੇ ਹੀ ਸਟੂਡੈਂਟਸ ਨੂੰ ਫਿਊਚਰ 'ਚ ਜਿਹੜੇ ਹੁਣ ਮੇਰੇ ਕੋਲ ਪੜ੍ਹ ਵੀ ਰਹੇ ਨੇ ਜਾਂ ਈਵਨ ਪੂਰੇ ਇਲਾਕੇ ਦੇ ਸਟੂਡੈਂਟਸ ਨੂੰ ਮੇਰੀ ਇੱਕ ਹੰਬਲ ਰਿਕੁਐਸਟ ਹੈ ਕਿ ਆਪਣੀ ਸੈਲਫ ਸਟੱਡੀ ਆਵਰਸ ਜਿਹੜੇ ਨੇ ਉਹਨਾਂ ਨੂੰ ਇਨਕਰੀਜ਼ ਕਰੋ, ਕਿਉਂਕਿ ਇੰਡੀਅਨ ਐਜੂਕੇਸ਼ਨ ਸਿਸਟਮ ਹੈ ਜਿਹੜਾ ਉਹ ਬਹੁਤ ਹਾਰਡ ਵਰਕ ਭਾਲਦਾ ਹੈ। ਤੇ ਅਰਾਊਂਡ ਚੌਵੀ ਆਵਰਸ ਦੇ ਵਿੱਚੋਂ ਜੇ ਬੱਚਾ ਪੰਦਰਾਂ ਘੰਟੇ ਪੜ੍ਹੇਗਾ ਤਾਂ ਹੀ ਉਹ ਇਹ ਗੋਲਸ ਤੇ ਪਹੁੰਚ ਸਕਦਾ ਹੈ। ਸੋ ਉਸ ਤੋਂ ਬਾਅਦ ਐਜ਼ it is ਆਪਾਂ ਪਹਿਲਾਂ ਕਾਨਫਰੰਸ ਨਹੀਂ ਕੀਤੀ ਸੀ, ਜੇਈ ਮੇਨਸ ਦੇ ਵਿੱਚੋਂ ਵੀ ਸਾਡੇ ਜਿਹੜੇ ਅ, ਸਾਨੀਆ ਬੰਸਲ ਲੜਕੀ ਸੀ, ਉਹਦੇ ਨੜਿੰਨਵੇਂ ਪੁਆਇੰਟ ਨੌਂ ਪਰਸੈਂਟਾਈਲ ਆਏ ਸੀ ਤੇ ਇਸ ਤੋਂ ਬਿਨਾ ਅਠਾਨਵੇਂ ਤੋਂ ਉੱਪਰ ਪੰਜ ਬੱਚੇ ਨੇ ਸਾਡੇ ਜਿਨ੍ਹਾਂ ਨੇ ਜੇਈ ਮੇਨਸ ਦੇ ਵਿੱਚੋਂ, ਤੇ ਨੀਟ ਦਾ ਰਿਜ਼ਲਟ ਹਜੇ ਅਵੇਟਡ ਹੈ ਤੇ ਉਹ ਵੀ ਆਉਣ ਵਾਲਾ ਹੈ। ਤੇ ਅੱਜ ਤੱਕ ਅਸੀਂ ਜਿੰਨੇ ਬੱਚੇ ਨੀਟ 'ਚ ਸਾਡੇ ਕ੍ਰੈਕ ਕਰ ਚੁੱਕੇ ਨੇ, ਤੀਹ ਸਟੂਡੈਂਟਸ ਨੇ ਜਿਨ੍ਹਾਂ ਨੇ ਐਮਬੀਬੀਐਸ ਕ੍ਰੈਕ ਕੀਤੀ ਹੈ, ਮਤਲਬ ਤੀਹ ਬੱਚੇ। ਤੇ ਹੁਣ ਹੋਪਫੁਲੀ ਇਸ ਵਾਰ ਵੀ ਪੰਜ ਛੇ ਬੱਚੇ ਹੋਰ ਐਡ ਹੋਣਗੇ ਤੇ ਆਪਣੇ ਪੈਂਤੀ ਛੱਤੀ ਬੱਚੇ ਪਾਤੜਾਂ ਦੇ ਅਸੀਂ ਡਾਕਟਰ ਬਣਾਤੇ ਨੇ, ਐਮਬੀਬੀਐਸ ਡਾਕਟਰ। ਤੇ ਇਸ ਇਹ ਬਹੁਤ ਸ਼ਾਰਟ ਸਪੈਨ ਹੈ, ਮਤਲਬ ਸਕੂਲ ਦੋ ਹਜ਼ਾਰ ਗਿਆਰਾਂ ਚ ਬਣਿਆ, ਉਦੋਂ ਸਾਡੇ ਕੋਲ ਸਿਰਫ ਸੱਤਵੀਂ ਤੇ ਅੱਠਵੀਂ ਤੱਕ ਹੀ ਬੱਚੇ ਸੀ। ਪੰਜ ਸਾਲ ਉਹਨਾਂ ਨੂੰ ਪਲੱਸ ਟੂ ਚ ਆਉਂਦਿਆਂ ਨੂੰ ਲੱਗ ਗਏ। ਤਾਂ ਮਤਲਬ ਕਿਸੇ ਪੰਜਾਹ ਇਅਰਸ ਓਲਡ ਸਕੂਲ ਦੇ ਵਿੱਚ ਵੀ ਐਨੇ ਡਾਕਟਰਸ ਹਾਰਡਲੀ ਮਿਲਦੇ ਹੈ। ਸੋ ਅਸੀਂ ਵਿਦ ਇਨ ਪੰਜ ਛੇ ਇਅਰਸ ਅਸੀਂ ਪੰਜਾਹ ਦੇ ਅਰਾਊਂਡ, ਬੀਡੀਐਸ ਵੀਹ ਦੇ ਅਰਾਊਂਡ ਹੈ, ਮਤਲਬ ਪੰਜਾਹ ਡਾਕਟਰਸ ਬਣਾ ਚੁੱਕੇ ਹਾਂ। ਤੇ ਉਸ ਤੋਂ ਬਿਨਾ ਆਈਆਈਟੀ ਜੋ ਹੈ, ਸਾਡੇ ਬੱਚੇ ਚਾਰ ਨੇ ਜਿਹੜੇ ਆਈਆਈਟੀ ਕ੍ਰੈਕ ਕਰ ਚੁੱਕੇ ਨੇ। ਦਸ ਪੰਦਰਾਂ ਦੇ ਅਰਾਊਂਡ ਸਟੂਡੈਂਟਸ ਹੈ ਜਿਹੜੇ NIT, National Institutes of Engineering ਦੇ ਵਿੱਚ ਅ, ਕਰ ਰਹੇ ਨੇ ਇੰਜੀਨੀਅਰਿੰਗ। ਸੋ ਸਾਡਾ ਬੇਸਿਕਲੀ ਏਮ ਬੱਚਿਆਂ ਨੂੰ ਕੰਪੀਟੀਟਿਵ ਐਗਜ਼ਾਮਸ ਕ੍ਰੈਕ ਕਰਵਾਉਣਾ ਹੈ। ਤੇ ਉਸ ਤੋਂ ਬਾਅਦ ਜੇ ਆਲ ਰਾਊਂਡ ਡਿਵੈਲਪਮੈਂਟ ਦੀ ਗੱਲ ਕਰੀਏ ਤਾਂ ਅਸੀਂ ਅ, ਸਾਡੇ ਕੋਲ ਇੰਟਰਨੈਸ਼ਨਲ ਲੈਵਲ ਦਾ ਸਵਿਮਿੰਗ ਪੂਲ ਹੈ, ਜਿਸ ਦੇ ਵਿੱਚ ਸਾਡੇ ਐਵਰੀ ਈਅਰ ਕੋਈ ਵੀ ਡਿਜ਼ਾਸਟਰ ਆਉਂਦਾ ਹੈ, ਅ- ਸਾਡਾ ਜਿਹੜਾ ਏਰੀਆ ਹੈ ਸ਼ੁਤਰਾਣਾ ਹਲਕਾ, ਇੱਥੇ ਬਾੜ੍ਹ ਬਹੁਤ ਆ ਜਾਂਦੀ ਹੈ, ਤਾਂ ਉਹਦੇ ਲਈ ਵੀ ਬੱਚਿਆਂ ਨੂੰ ਹੈਲਪਫੁਲ ਹੈ। ਹਰ ਤਰ੍ਹਾਂ ਦੀਆਂ ਗੇਮਸ ਜਿਨ੍ਹਾਂ ਦੀ ਗ੍ਰੇਡੇਸ਼ਨ ਹੈ, ਅਸੀਂ ਉਹ ਗੇਮਸ ਪ੍ਰੈਫਰ ਕਰਦੇ ਹਾਂ। Archery, lawn tennis, volleyball, basketball, ਹਰ ਤਰ੍ਹਾਂ ਦੀਆਂ ਗੇਮਸ ਬੱਚਿਆਂ ਨੂੰ ਕਰਵਾਈਆਂ ਜਾਂਦੀਆਂ। ਤੇ ਇਸ ਸਾਲ ਅਸੀਂ ਨਵਾਂ ਜੋ ਐਡੀਸ਼ਨ ਕੀਤੀ ਹੈ, ਉਹ ਹੈ ਕਲੱਬਸ। ਮੰਨਤ ਮੈਮ ਨੇ, she is a vice principal of the school, ਉਹ ਸਾਰੀਆਂ ਐਕਟੀਵਿਟੀਜ਼ ਹੈਂਡਲ ਕਰਦੇ ਨੇ। ਸੋ ਉਹਨਾਂ ਦੇ ਆਉਣ ਨਾਲ ਵੀ ਬਹੁਤ ਚੇਂਜਸ ਆਏ ਹੈ। ਸੋ ਇਹਦੇ ਨਾਲ ਅਸੀਂ ਸਾਰੇ ਬੱਚਿਆਂ ਦੀਆਂ ਸਕਿੱਲ ਡਿਵੈਲਪਮੈਂਟ, ਜਿਵੇਂ ਕਿ ਮੋਦੀ ਅ, ਸਾਹਿਬ ਜੀ ਦਾ ਮਿਸ਼ਨ ਹੈ, ਸਾਡੇ ਪ- ਅ, ਪ੍ਰਧਾਨ ਮੰਤਰੀ ਜੀ ਦਾ, ਕਿ ਅਸੀਂ ਸਕਿੱਲ ਡਿਵੈਲਪਮੈਂਟ ਕਰਨੀ ਹੈ, ਜਿਵੇਂ ਚਾਈਨਾ ਦੇ ਵਿੱਚ ਬੱਚਿਆਂ 'ਚ ਇੱਕ ਸਕਿੱਲ ਪੈਦਾ ਕੀਤੀ ਜਾਂਦੀ ਹੈ, ਸੋ ਸੇਮ ਉਹੀ ਮੁ- ਅ, ਅਸੀਂ ਫੋਕਸ ਕਰ ਰਹੇ ਹਾਂ ਉਹਨਾਂ ਚੀਜ਼ਾਂ ਦੇ ਉੱਤੇ ਕਿ ਹਰ ਬੱਚੇ ਦੇ ਵਿੱਚ ਇੱਕ ਸਕਿੱਲ ਡਿਵੈਲਪਮੈਂਟ ਕੀਤੀ ਜਾਵੇ ਤਾਂ ਕਿ ਕੋਈ ਵੀ ਬੱਚਾ ਬੇਰੁਜ਼ਗਾਰ ਨਾ ਰਹੇ। Thank you.
My name is Karmanjot Singh. I studied from uh, Helix Oxford Smart School and I scored uh, ninety-seven point two percent in uh, twelfth class. Uh, uh, all my teachers have helped me so much. Uh, it is uh, uh, because of their teaching and dedication, uh, they helped me score this good result. Uh, I scored first position in school.
Sir, hobbies hobbies ਦੇ ਵਿੱਚ ਤਾਂ ਜਿਵੇਂ I I like to play cricket and also reading books. In my future, I I want to become a C A and uh, score good percentage and uh,
My name is Anmol Kaur and I scored ninety-six point two percentile in my plus. Uh, actually, uh, I, my plans are to do graduation in business analytics. Uh, it was all like uh, my teachers, my parents and everyone who supported me.
ਕਿੰਨੇ?
I expected ninety-six to ninety-seven. Uh, like I used to study seven hours in the school, and uh, when I used to go uh, reach home, uh, I only relaxed one to one point five hours, and then I would contribute all my time to study. I would like to say them ki consistency is the key. Just believe in yourself and you're good to go.
Garg ਹੈ ਤੇ ਮੈਂ tenth class ਦਾ ਵਿਦਿਆਰਥੀ ਹਾਂ from Helix Oxford Senior Secondary Smart School.
ਹੂੰ ਹਾਂ ਜੀ
First of all, I want to thank all my teachers and uh, school staff, of course the principal ma'am, because uh, their influence in the in this journey is very uh, good, and uh, I I basically used to divide the major big tasks into the small tasks, and the revision was my first priority.
ਜੀ
Uh, so uh, uh, this success main reason is my teachers, and I am thankful to all of my school I A S officer.
Ki ਹੂੰ। ਤੇ ਪੜ੍ਹਾਈ ਦਾ ਯੋਗਦਾਨ ਕਿਹਦਾ ਜ਼ਿਆਦਾ ਜ਼ਿਆਦਾ ਰਿਹਾ ਇਹਦੇ ਵਿੱਚ?
ਸਾਰਿਆਂ ਦੀ ਸਰ, ਜਿਵੇਂ ਮੇਰੇ ਟੀਚਰਸ, ਪੇਰੈਂਟਸ ਪੇਰੈਂਟਸ ਨੇ ਵੀ ਬਹੁਤ ਸਪੋਰਟ ਕੀਤਾ ਸਰ।
ਕਿੰਨੇ ਘੰਟੇ ਪੜ੍ਹਦੇ ਸੀ?
ਸਰ, ਪੰਜ ਤੋਂ ਛੇ ਘੰਟੇ ਤਾਂ, ਪਰ ਰੋਜ਼ ਪੜ੍ਹਨਾ ਹੈ, ਐ ਨਹੀਂ ਹੈਗਾ ਵੀ ਇੱਕ ਦਿਨ ਪੜ੍ਹਿਆ ਫਿਰ ਉਸ ਤੋਂ ਬਾਅਦ ਨਹੀਂ, ਰੋਜ਼ ਪੜ੍ਹਨਾ ਹੈ ਕੰਸਿਸਟੈਂਟਲੀ।
ਮੇਰਾ ਨਾਮ ਅਮਿਤ ਹੈ।
ਕਿਹੜੀ ਕਲਾਸ?
ਅਹ ਮੈਂ ਪਲੱਸ ਵਨ ਚ ਪਲੱਸ ਵਨ ਸਾਇੰਸ 'ਚ ਮੈਂਨੇ ਟੈਂਥ ਪਾਸ ਕੀਤੀ ਹੈ।
ਕਲਾਸ ਵਨ ਚ?
Plus one science.
Tenth ਦਾ, ਟੈਂਥ ਦੇ ਕਿੰਨੇ ਨੰਬਰ ਆਏ ਨੇ?
ਹਾਂਜੀ, ਟੈਂਥ ਟੈਂਥ ਮੈਂਨੇ ਪਾਸ ਕੀਤੀ ਹੈ।
ਟੈਂਥ ਕਿੰਨੇ ਨੰਬਰ ਆਏ ਨੇ?
ਅਠਾਨਵੇਂ ਪਰਸੈਂਟ ਹੈ।
ਕੀ ਬਣਨਾ ਚਾਹੁੰਦੇ ਹੋ?
ਮੈਂ ਡਾਕਟਰ ਬਣਨਾ ਚਾਹੁੰਦਾ। ਪਹਿਲਾਂ ਮੈਂ ਨੀਟ ਕਰੈਕ ਕਰੂੰਗਾ ਤੇ then doctor.
ਹੂੰ ਇੱਥੋਂ ਤੱਕ ਪਹੁੰਚਣ 'ਚ ਕਿਹਦਾ ਯੋਗਦਾਨ ਜ਼ਿਆਦਾ ਰਿਹਾ?
ਸਭ ਤੋਂ ਜ਼ਿਆਦਾ ਮੇਰੇ ਪੇਰੈਂਟਸ ਤੇ ਮੇਰੇ ਟੀਚਰਸ ਦੀ, ਅਹ ਜਿਹੜੀ ਸਾਰੀ ਸਟਾਫ ਮੈਨੇਜਮੈਂਟ ਹੈ, ਉਹਦਾ ਸਭ ਤੋਂ ਜ਼ਿਆਦਾ ਯੋਗਦਾਨ ਰਿਹਾ ਹੈ ਤੇ ਉਹਨਾਂ ਨੇ ਮੈਨੂੰ ਜਿਹੜੀ ਗਾਈਡਲਾਈਨਸ ਦਿੱਤੀਆਂ, ਮੈਂਨੇ ਉਹ ਫੋਲੋ ਕੀਤੀਆਂ ਤੇ ਮੈਂ ਬ- ਅਹ ਬਹੁਤ ਜ਼ਿਆਦਾ ਥੈਂਕਫੁਲ ਆ ਉਹਨਾਂ ਨੂੰ, ਜਿਹੜਾ ਉਹਨਾਂ ਨੇ ਮੈਨੂੰ ਸਪੋਰਟ ਕੀਤਾ।
ਹਾਂ ਹੂੰ। ਕਿੰਨੇ ਘੰਟੇ ਪੜ੍ਹਦੇ ਸੀ?
ਸਰ, ਅਹ ਮੈਂ ਸਕੂਲ 'ਚ ਸੱਤ ਘੰਟੇ ਤੇ ਉਹ ਤੋਂ ਇਲਾਵਾ ਪੰਜ ਜਾਂ ਛੇ ਘੰਟੇ ਕਰੇ।
ਟੀਵੀ ਦੇਖਦੇ ਸੀ? ਟੀਵੀ ਵਗੈਰਾ, ਮੋਬਾਈਲ ਵਗੈਰਾ ਵਰਤੋਂ?
ਜ- ਜਦੋਂ ਸਟ੍ਰੈਸ ਵਗੈਰਾ ਹੁੰਦਾ ਸੀ ਤਾਂ ਇੱਕ ਜਾਂ ਫਿਰ ਹਾਫ ਆਰ।
ਮੋਬਾਈਲ ਕਰਦੇ।
ਹਾਂਜੀ ਸਰ।
ਕੀ ਕਹਿਣਾ ਚਾਹੁੰਦੇ ਹੋ ਵਿਦਿਆਰਥੀ ਨੂੰ ਹੋਰ ਉਹਨਾਂ ਨੂੰ?
ਮੈਂ ਇਹ ਕਹਿਣਾ ਚਾਹੁੰਦਾ ਕਿ ਸਭ ਤੋਂ ਪਹਿਲਾਂ ਤਾਂ ਆਪਣੇ ਟੀਚਰਸ, ਉਹਨਾਂ ਦੀ ਰਿਸਪੈਕਟ ਕਰੋ, ਉਹਨਾਂ ਦੀ ਜਿਹੜੀ ਗਾਈਡਲਾਈਨਸ ਨੇ ਉਹਨੂੰ ਫੋਲੋ ਕਰੋ ਤੇ ਉਹ ਤੋਂ ਬਾਅਦ ਜਿੰਨਾ ਹੋ ਸਕਦਾ ਆਪਣਾ ਟਾਈਮ ਮੈਨੇਜ ਕਰਕੇ ਆਪਣੀ ਸਟੱਡੀ ਵੱਲ ਧਿਆਨ ਦਿਓ।
ਬੇਟੇ, ਤੁਹਾਡਾ ਨਾਮ ਦੱਸੋ।
Kanshika.
ਕਿਹੜੀ ਕਲਾਸ?
अभी टेंथ का रिजल्ट आया।
ਕਿੰਨੇ ਮਾਰਕਸ ਤੁਹਾਡੇ ਆਏ ਨੇ ਇਹਦੇ 'ਚ?
Ninety eight point two.
ਕਿੰਨੀ ਕੁ ਉਮੀਦ ਸੀ ਜਿਵੇਂ ਮਾਰਕਸ ਨੇ ਆ ਕੇ ਵੀ ਇੰਨੀ ਆਣਾ ਸੀ ਉਮੀਦ?
इतनी उम्मीद थी, इसलिए इतनी मेहनत की थी, उसके अकॉर्डिंग मार्क्स आए।
ਹੂੰ ਕਿੰਨੇ ਘੰਟੇ ਪੜ੍ਹਦੇ ਸੀ?
स्कूल के अलावा तीन चार घंटे और
ਪੜ੍ਹਾਈ ਤੋਂ ਇਲਾਵਾ ਹੋਰ ਕੀ ਕਰ- ਕਰਦੇ ਸੀ? ਪੜ੍ਹਾਈ ਤੋਂ ਇਲਾਵਾ ਕੋਈ ਕਿਤਾਬਾਂ ਪੜ੍ਹਨੀਆਂ, ਸ਼ੌਂਕ ਕੀ ਸੀ ਜ਼ਿਆਦਾ?
अगर सॉन्ग वगैरह सुन लिया, अगर स्ट्रेस वगैरह होता था, पेरेंट्स के साथ बातचीत कर ली।
ਹੂੰ ਟੀਵੀ ਵਗੈਰਾ, ਮੋਬਾਈਲ ਵਗੈਰਾ ਕਿੰਨੇ ਵਰਤਦੇ ਸੀ?
कभी कभी थोड़ा बहुत।
ਪੜ੍ਹਾਈ ਤੇ ਜ਼ਿਆਦਾ ਜ਼ੋਰ ਸੀ?
हाँ।
ਕਿਹਦਾ ਯੋਗਦਾਨ ਰਿਹਾ ਇੱਥੇ ਪਹੁੰਚਣ ਤੇ?
टीचर्स और पेरेंट्स का बहुत योगदान है। टीचर्स ने सही गाइडलाइन दी, उसके अकॉर्डिंग मार्क्स आए।
ਕੀ ਏਮ ਆ ਗਿਆ, ਏਮ ਕੀ ਹੈ ਅੱਗੇ ਪੜ੍ਹ ਕੇ ਬਣਨਾ ਕੀ ਚਾਹੁੰਦੇ ਹੋ?
क्या? इंजीनियर।